ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਣ ਦਾ ਐਲਾਨ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਇੱਕ ਹੰਗਾਮੀ ਬੈਠਕ ਸੱਦੀ ਗਈ ਤੇ ਇਸ ਦੇ ਵਿੱਚ ਕਿਸਾਨ ਆਗੂਆਂ ਨੇ ਕਈ ਅਹਿਮ ਫੈਸਲੇ ਕੀਤੇ ਨੇ, ਜਿਨ੍ਹਾਂ ਦਾ ਜ਼ਿਕਰ ਕਰਦੇ ਹੋਏ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਸਰਕਾਰ ਨੇ ਪਾਲਿਸੀ ਵਾਪਸ ਲੈਣ ਦਾ ਜੋ ਐਲਾਨ ਕੀਤਾ ਹੈ, ਉਸ ਦਾ ਸਵਾਗਤ ਹੈ, ਲੇਕਿਨ ਜਦੋਂ ਤੱਕ ਪਾਲਿਸੀ ਨੂੰ ਕੈਬਨਿਟ ਦੇ ਵਿੱਚ ਦੁਬਾਰਾ ਲਿਆਂਦਾ ਨਹੀਂ ਜਾਂਦਾ ਤੇ ਉਸ ਨੂੰ ਡੀ ਨੋਟੀਫਾਈ ਨਹੀਂ ਕੀਤਾ ਜਾਂਦਾ, ਉਦੋਂ ਤੱਕ ਕਿਸਾਨਾਂ ਦਾ ਵਿਸ਼ਵਾਸ ਬਹਾਲ ਨਹੀਂ ਹੋਏਗਾ। ਉਹਨਾਂ ਕਿਹਾ ਹੈ ਕਿ 24 ਅਗਸਤ ਨੂੰ ਜੋ ਕਿਸਾਨਾਂ ਦੀ ਸਮਰਾਲਾ ਦੇ ਵਿੱਚ ਹੋਣ ਵਾਲੀ ਰੈਲੀ ਹੈ, ਉਹ ਹਰ ਹਾਲ ਦੇ ਵਿੱਚ ਹੋ ਕੇ ਰਹੇਗੀ ਤੇ ਨਾਲ ਹੀ ਉਹਨਾਂ ਕਿਹਾ ਹੈ ਕਿ 20 ਅਗਸਤ ਤੱਕ ਸਰਕਾਰ ਨੇ ਜੇਕਰ ਤਕਨੀਕੀ ਪਹਿਲੂਆਂ ਨੂੰ ਸਪਸ਼ਟ ਕਰ ਦਿੱਤਾ ਤਾਂ ਇਹ ਜਸ਼ਨ ਦੀ ਰੈਲੀ ਹੋਏਗੀ, ਨਹੀਂ ਤਾਂ ਫਿਰ ਅੱਗੇ ਦੀ ਯੋਜਨਾ ਉਸੇ ਸਟੇਜ ਤੋਂ ਐਲਾਨੀ ਜਾਏਗੀ। ਇਸ ਦੇ ਨਾਲ ਹੀ ਉਹਨਾਂ ਇਹ ਵੀ ਦੱਸਿਆ ਹੈ ਕਿ ਬੈਠਕ ਦੇ ਵਿੱਚ ਇਹ ਵੀ ਨਿਰਣਾ ਕੀਤਾ ਗਿਆ ਹੈ ਕਿ 13 ਅਗਸਤ ਨੂੰ ਹੋਣ ਵਾਲੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਵਿਰੋਧ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਪੁਤਲੇ ਨਹੀਂ ਫੂਕੇ ਜਾਣਗੇ, ਲੇਕਿਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਪੁਤਲੇ ਫੂਕੇ ਜਾਣਗੇ।
ਇਸ ਐਮਰਜੈਂਸੀ ਮੀਟਿੰਗ ਵਿੱਚ ਅਸੀਂ ਬਹੁਤ ਅਹਿਮ ਫੈਸਲੇ ਲਏ। ਬਹੁਤ ਬਰੀਕੀ ਨਾਲ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦੇ ਮੁੱਦੇ ਨੂੰ ਘੋਖਿਆ ਔਰ ਅਸੀਂ ਇੱਕ ਫੈਸਲਾ ਪੱਕਾ ਕੀਤਾ ਵੀ 24 ਤਾਰੀਖ ਨੂੰ ਸਮਰਾਲੇ 'ਚ ਰੈਲੀ ਹਰ ਹਾਲਤ 'ਚ ਹੋਏਗੀ ਤੇ ਉਸ ਤੋਂ ਪਹਿਲਾਂ ਕੁਝ ਹਾਲੇ ਸਰਕਾਰ ਵੱਲੋਂ ਕੀਤਾ ਜਾਣਾ ਬਾਕੀ ਹੈ, ਕਿਉਂਕਿ ਨੋਟੀਫਿਕੇਸ਼ਨ ਹੋਣ ਤੋਂ ਪਹਿਲਾਂ ਇਹ ਮੁੱਦਾ ਪਾਲਿਸੀ ਕੈਬਨਿਟ ਵਿਚਾਰੀ ਗਈ ਸੀ, ਉਹ ਤੋਂ ਬਾਅਦ ਫਿਰ ਨੋਟੀਫਿਕੇਸ਼ਨ ਹੋਇਆ ਸੀ ਤੇ ਹੁਣ ਇਹਨੇ ਫੇਰ ਕੈਬਨਿਟ 'ਚ ਜਾਣਾ ਹੈ, ਫੇਰ ਇਹਨੂੰ ਨੋਟੀਫਿਕੇਸ਼ਨ ਕਰਕੇ ਡੀ ਨੋਟੀਫਾਈ ਕਰਨਾ ਸਾਰਾ ਕੁਝ। ਔਰ ਇਹਦੇ 'ਚ ਬਹੁਤ ਸਾਰੀਆਂ ਹਾਲੇ ਟੈਕਨੀਕਲ ਗੱਲਾਂ ਨੇ ਜਿਨ੍ਹਾਂ ਦੀ ਸਰਕਾਰ ਵਿਆਖਿਆ ਨਹੀਂ ਕਰ ਰਹੀ, ਜਿਹਦਾ ਜ਼ਿਕਰ ਨਹੀਂ ਕਰ ਰਹੀ। ਤੋ ਉਹਨਾਂ ਲਈ ਅਸੀਂ ਸਰਕਾਰ ਨੂੰ 20 ਤਾਰੀਖ ਤੱਕ ਦਾ ਸਮਾਂ ਦਿੱਤਾ ਹੈ ਵੀ 20 ਤਾਰੀਖ ਤੱਕ, ਰਮਿੰਦਰ ਜੀ ਉਹਦਾ ਜ਼ਿਕਰ ਕਰਨਗੇ, 20 ਤਾਰੀਖ ਤੱਕ ਜੇ ਉਹ ਸਭ ਕੁਝ ਸਾਫ਼ ਕਰ ਦਿੱਤਾ ਤਾਂ ਠੀਕ ਹੈ, ਤੇ ਨਹੀਂ ਜੇ ਨਹੀਂ ਸਾਫ਼ ਕਰਨਗੇ ਤਾਂ ਅਸੀਂ, ਜੇ ਤਾਂ ਸਾਫ਼ ਕਰ ਦਿੱਤਾ ਫਿਰ ਤਾਂ ਜੇਤੂ ਰੈਲੀ ਹੋ ਗਈ, ਤੇ ਜੇ ਸਾਫ਼ ਨਹੀਂ ਕਰਨਗੇ ਤਾਂ ਨੈਕਸਟ ਕੋਰਸ ਆਫ ਐਕਸ਼ਨ ਅਸੀਂ ਉੱਥੋਂ ਡਿਕਲੇਅਰ ਕਰਾਂਗੇ। ਇੱਕ ਦੂਸਰਾ, 13 ਤਾਰੀਖ ਨੂੰ ਫ੍ਰੀ ਟ੍ਰੇਡ ਐਗਰੀਮੈਂਟ ਦੇ ਸੰਬੰਧ 'ਚ ਸਾਰੇ ਦੇਸ਼ ਵਿੱਚ ਅਸੀਂ ਮੋਦੀ ਤੇ ਟਰੰਪ ਦੇ ਪੁਤਲੇ ਸਾੜਨ ਦਾ ਪ੍ਰੋਗਰਾਮ ਉਲੀਕਿਆ, ਉਹਦੇ ਵਿੱਚ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਦੀ ਵਜ੍ਹਾ ਕਰਕੇ ਭਗਵੰਤ ਮਾਨ ਦਾ ਵੀ ਨਾਂ ਸ਼ਾਮਲ ਸੀ ਵੀ ਇਹਦੇ ਵੀ ਪੁਤਲੇ ਫੂਕਣੇ। ਫਿਲਹਾਲ ਅਸੀਂ ਭਗਵੰਤ ਮਾਨ ਦੇ ਪੁਤਲੇ 13 ਤਾਰੀਖ ਨੂੰ ਨਹੀਂ ਫੂਕਾਂਗੇ, ਹਾਲੇ ਵੇਟ ਕਰਾਂਗੇ ਵੀ ਉਹ ਸਾਰੀਆਂ ਬਾਕੀ ਜਿਹੜੀਆਂ ਟੈਕਨੀਕੈਲਿਟੀਜ਼ ਨੇ ਉਹ ਹਟਾ ਕੇ ਮੁਕੰਮਲ ਤੌਰ ਤੇ ਪਾਲਿਸੀ ਨੂੰ ਵਾਪਸ ਲੈਣ ਲਈ ਨੋਟੀਫਿਕੇਸ਼ਨ ਜਾਰੀ ਕਰਨਗੇ। ਤੇ ਫਿਲਹਾਲ ਅਸੀਂ ਟਰੰਪ ਤੇ ਮੋਦੀ ਦੇ ਪੁਤਲੇ 13 ਤਾਰੀਖ ਨੂੰ ਸਾੜਾਂਗੇ। ਹੁਣ ਰਮਿੰਦਰ ਜੀ ਤੁਹਾਨੂੰ ਗੱਲ ਕਰ।
ਉੱਥੇ ਹੀ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਰਮਿੰਦਰ ਸਿੰਘ ਪਟਿਆਲਾ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਸਰਕਾਰ ਦੇ 4 ਲਾਈਨਾਂ ਦੇ ਬਿਆਨ ਦੇ ਵਿੱਚ 14 ਮਈ 2024 ਦੀ ਨੀਤੀ ਦਾ ਤਾਂ ਜ਼ਿਕਰ ਹੈ, ਲੇਕਿਨ 4 ਜੂਨ 2024 ਨੂੰ ਲਿਆਂਦੀ ਗਈ ਨੀਤੀ ਦਾ ਜ਼ਿਕਰ ਨਹੀਂ ਹੈ ਤੇ ਇਹ ਅਸਪਸ਼ਟ ਹੈ। ਉਹਨਾਂ ਕਿਹਾ ਹੈ ਕਿ ਜੇਕਰ 4 ਜੂਨ ਦੀ ਨੀਤੀ 14 ਮਈ ਦੀ ਨਿਰੰਤਰਤਾ ਦੇ ਵਿੱਚ ਹੁੰਦੀ ਤਾਂ ਮਾਮਲਾ ਖਤਮ ਮੰਨਿਆ ਜਾ ਸਕਦਾ ਸੀ, ਲੇਕਿਨ ਵਰਤਮਾਨ ਦੇ ਵਿੱਚ ਇਹ ਅਲੱਗ ਫਾਈਲ ਦੇ ਤੌਰ ਤੇ ਖੜੀ ਹੈ ਤੇ ਇਸ ਲਈ ਤਕਨੀਕੀ ਰੂਪ ਦੇ ਵਿੱਚ ਅਜੇ ਵੀ ਇਹ ਲਾਗੂ ਹੈ।
ਸੰਯੁਕਤ ਕਿਸਾਨ ਮੋਰਚੇ ਦੇ ਅਗਵਾਈ ਹੇਠ ਜਿਹੜਾ 30 ਤਰੀਕ ਨੂੰ ਲੋਕਾਂ ਦਾ ਜਨਸੈਲਾਬ ਉਮੜਿਆ ਸੜਕਾਂ ਤੇ ਟਰੈਕਟਰ ਮਾਰਚ, ਵਹੀਕਲ ਮਾਰਚ ਦੇ ਰੂਪ 'ਚ, ਇਸ ਨੇ ਸਰਕਾਰ ਨੂੰ ਇਹ ਆਭਾਸ ਕਰਾ ਦਿੱਤਾ ਸੀ ਕਿ ਇੱਕ ਵੱਡਾ ਅੰਦੋਲਨ ਅੰਗੜਾਈ ਲੈਣ ਦੀ ਅਵਸਥਾ 'ਚ ਹੈ ਔਰ ਅਸੀਂ ਸਮਝਦੇ ਹਾਂ ਕਿ ਸਰਕਾਰ ਨੇ ਦੇਰ ਆਏ ਦਰੁਸਤ ਆਏ ਵਾਂਗ ਕੀਤਾ ਔਰ ਇਹ ਪਾਲਿਸੀ ਹੈ ਜਿਹੜੀ ਵਿਡਰਾਅ ਕੀਤੀ ਹੈ। ਚੀਜ਼ਾਂ ਦੇ ਕੁਝ ਟੈਕਨੀਕਲ ਪਹਿਲੂ ਨੇ। ਸਰਕਾਰ ਦਾ ਜੋ ਬਿਆਨ ਹੈ ਕੱਲ੍ਹ ਚਾਰ ਲਾਈਨਾਂ ਦਾ, ਉਸ 'ਚ 14/5, 14 ਮਈ ਦੀ ਪਾਲਿਸੀ ਦਾ ਜ਼ਿਕਰ ਹੈ। 4 ਜੂਨ ਦੀ ਜਿਹੜੀ ਪਾਲਿਸੀ ਹੈ, ਉਹ ਪਾਲਿਸੀ ਹਾਲੇ ਵੀ ਟੈਕਨੀਕਲੀ ਸਟੈਂਡ ਕਰਦੀ ਹੈ ਇਸ ਬਿਆਨ ਦੇ ਕਾਰਨ। ਕਿਉਂ? ਕਿਉਂਕਿ ਉਸ ਪਾਲਿਸੀ 'ਚ ਲਿਖਿਆ ਹੋਇਆ ਉਹ 14/5 ਦੀ ਕੰਟੀਨਿਊਟੀ ਨਹੀਂ ਲਿਖਿਆ ਹੋਇਆ। 14 ਮਈ ਦੀ ਪਾਲਿਸੀ ਦੀ ਕੰਟੀਨਿਊਟੀ 'ਚ ਜੇ 4 ਜੂਨ ਦੀ ਪਾਲਿਸੀ ਲਿਖੀ ਹੁੰਦੀ ਤਾਂ ਫਿਰ ਅਸੀਂ ਸਮਝਦੇ ਹਾਂ ਕਿ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਬਿਆਨ ਹੈ ਕਿ ਉਹਦੀਆਂ ਜਿਹੜੀਆਂ ਸੀਕੁਐਂਸ ਜਿਹੜੀਆਂ ਅਮੈਂਡਮੈਂਟਸ ਨੇ ਉਸ ਮੁਤਾਬਕ ਇਹ ਰੱਦ ਹੋਈ ਹੈ। ਇਸ ਕਰਕੇ ਉਹ ਗੂਗਲ ਤੇ ਜਦੋਂ ਸਰਚ ਕਰਦੇ ਆ ਤਾਂ 4 ਜੂਨ ਦੀ ਪਾਲਿਸੀ ਐਜ਼ it is ਇੱਕ ਵੱਖਰੀ ਪਾਲਿਸੀ ਦੇ ਰੂਪ 'ਚ ਹੈ। ਇਸ ਕਰਕੇ ਟੈਕਨੀਕਲ ਹਿੱਚ ਹੈ ਔਰ ਇਸੇ ਲਈ ਅਸੀਂ ਬਾਰ-ਬਾਰ ਕੱਲ੍ਹ ਵੀ ਜਦੋਂ ਬੜਾ ਸੰਭਲ ਕੇ ਬਿਆਨ ਦਿੱਤਾ ਸੀ ਕਿ ਸਰਕਾਰ ਇਸ ਨੂੰ ਕੈਬਨਿਟ 'ਚ ਲੈ ਕੇ ਆ ਕੇ ਨੋਟੀਫਾਈ ਕੀਤਾ ਸੀ, ਉਸੇ ਤਰ੍ਹਾਂ ਇਸ ਨੂੰ ਡੀ ਨੋਟੀਫਾਈ ਕਰੇ ਤਾਂ ਜੋ ਸਾਰੀ ਗੱਲ ਸਪਸ਼ਟ ਹੋ ਸਕੇ। ਇਹ ਅਸਪਸ਼ਟਤਾ ਕਾਰਨ ਹੀ ਅੱਜ ਅਸੀਂ ਇਸ ਮਾਮਲੇ 'ਚ 24 ਦੀ ਰੈਲੀ ਦੇ ਬਾਰੇ ਵੀ ਉਸ ਦਾ ਰੁਖ ਕੀ ਹੋਊਗਾ, ਉਹ ਹਾਲੇ ਅਸੀਂ 20 ਤਰੀਕ ਤੱਕ ਲਈ ਸਰਕਾਰ ਨੂੰ ਸਮਾਂ ਦਿੱਤਾ ਹੈ। ਇਸ ਲਈ ਅੱਜ ਵੀ ਸਾਨੂੰ ਪਤਾ ਲੱਗਿਆ ਸੀਗਾ ਕਿ ਵਿੱਤ ਮੰਤਰੀ ਸਾਹਿਬ ਦੀ ਪ੍ਰੈਸ ਕਾਨਫਰੰਸ ਆ, ਉਸ 'ਚ ਵੀ ਇਹ ਗੱਲ ਸਪਸ਼ਟ ਨਹੀਂ ਹੋਈ। ਅਸੀਂ ਆਸ ਕਰਦੇ ਹਾਂ ਕਿ ਸਰਕਾਰ ਇਸ ਤੇ ਫੌਰੀ ਸਪਸ਼ਟੀਕਰਨ ਹੈ ਜਿਹੜਾ ਉਹ ਜਨਤਾ ਦੇ ਸਾਹਮਣੇ ਰੱਖੂਗੀ ਕਿ 4/6 ਦੀ ਪਾਲਿਸੀ ਜਿਹੜੀ 14 ਤੋਂ ਬਾਅਦ ਅੱਗੇ ਅਮੈਂਡਮੈਂਟ ਨਾਲ ਸਾਹਮਣੇ ਲਿਆਂਦੀ ਸੀ, ਉਹਦੀ ਕੀ ਪੋਜੀਸ਼ਨ ਆ, ਔਰ ਉਸ ਲਈ ਕੈਬਨਿਟ 'ਚੋਂ ਇਸ ਨੂੰ ਡੀਨੋਟੀਫਾਈ ਕਰਕੇ ਬਿਲਕੁਲ ਜਦੋਂ ਉਹਨਾਂ ਨੇ ਇੱਕ ਪੋਲੀਟੀਕਲ ਡਿਸੀਜਨ ਕਰ ਲਿਆ ਵਾਪਸ ਲੈਣ ਦਾ, ਤਾਂ ਇਸ ਦੇ ਵਿੱਚ ਜਿਹੜੀਆਂ ਵੀ ਕੋਈ ਟੈਕਨੀਕਲ if and buts ਹੈਗੀਆਂ ਨੇ, ਉਹਨਾਂ ਨੂੰ ਸਪਸ਼ਟ ਰੂਪ 'ਚ ਜਿਹੜਾ ਉਹ ਵਾਪਸ ਲੈ ਲੈਣਾ ਚਾਹੀਦਾ ਉਹਨਾਂ ਨੂੰ।
ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਦੇ ਲੋਕਾਂ ਦੇ ਇਸ ਸੰਘਰਸ਼ ਵਿੱਚ ਇਕਜੁੱਟ ਹੋਣ ਦੇ ਲਈ ਵੀ ਧੰਨਵਾਦ ਕੀਤਾ ਤੇ ਕਿਹਾ ਕਿ ਉਹ ਇਸ ਮਾਮਲੇ ਦੇ ਵਿੱਚ ਪੂਰੀ ਸਾਵਧਾਨੀ ਦੇ ਨਾਲ ਡਟੇ ਰਹਿਣਗੇ ਤਾਂ ਕਿ ਪਿੰਡਾਂ ਦੇ ਉਜਾੜੇ ਦਾ ਖਤਰਾ ਹਮੇਸ਼ਾ ਦੇ ਲਈ ਟਲ ਸਕੇ। Bureau report, Jagbani TV.